Amar singh chamkila ਦੇ ਜੀਵਨ ਤੇ ਬਣੀ ਫਿਲਮ ਨੂੰ ਲੋਕ ਕਾਫੀ ਪਸੰਦ ਕਰ ਰਹੇ ਨੇ। ਉਹ ਫਿਲਮ ਦੇਖ ਕੇ ਉਸ ਦੀ ਜ਼ਿੰਦਗੀ ਵਿੱਚ ਦਿਲਚਸਪੀ ਲੈ ਰਹੇ ਨੇ। ਅਮਰ ਸਿੰਘ ਦੀ ਪਹਿਲੀ ਪਤਨੀ ਗੁਰਮੇਲ ਸਿੰਘ ਜ਼ਿੰਦਾ ਹੈ। ਉਸ ਦੀ ਦੂਜੀ ਪਤਨੀ Amarjot ਦਾ ਵੀ ਕਤਲ ਕਰ ਦਿੱਤਾ ਗਿਆ ਸੀ। ਗੁਰਮੇਲ ਨੇ ਇੱਕ ਇੰਟਰਵਿਊ ਦੌਰਾਨ ਦੱਸਿਆ ਕਿ Amarjot ਦਾ ਉਸ ਦੇ ਘਰ ਆਉਣਾ ਜਾਣਾ ਸੀ, ਉਸ ਦਾ ਉਚੇਚੇ ਤੌਰ ਤੇ ਸਨਮਾਨ ਕੀਤਾ। ਫਿਲਮ 'ਚ ਦਿਖਾਇਆ ਗਿਆ ਹੈ ਕਿ ਗੁਰਮੇਲ ਨੂੰ ਨਹੀਂ ਪਤਾ ਸੀ ਕਿ ਅਮਰ ਸਿੰਘ ਤੇ Amarjot ਵਿਚਾਲੇ ਕੀ ਚੱਲ ਰਿਹਾ ਹੈ। ਵਿਆਹ ਤੋਂ ਬਾਅਦ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ। ਜਦੋਂ ਗੁਰਮੇਲ ਨੂੰ ਪੁੱਛਿਆ ਗਿਆ ਕਿ ਚਮਕੀਲਾ ਦੇ ਵਿਆਹ ਤੋਂ ਬਾਅਦ ਕੀ ਹੋਇਆ, ਇਸ ਤੇ ਉਸਨੇ ਕਿਹਾ ਕਿ ਉਹ ਘਰ ਇਕੱਲਾ ਹੀ ਆਉਂਦਾ ਸੀ, ਉਹ Amarjot ਨੂੰ ਨਹੀਂ ਲਿਆਇਆ। ਕਈ ਵਾਰ ਉਹ ਵੀ ਆ ਜਾਂਦੀ ਸੀ। ਮੈਂ ਰੋਟੀਆਂ ਬਣਾਉਂਦੀ ਸੀ, ਉਹ ਸਬਜ਼ੀ ਬਣਾਉਂਦੀ ਸੀ। ਉਸ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਸੀ। ਰੋਟੀ ਲਈ ਇੱਕ ਰਸੋਈਆ ਨਿਯੁਕਤ ਕੀਤਾ ਗਿਆ ਸੀ। ਮੈਂ ਕਹਿੰਦੀ ਸੀ ਬੈਠੋ, ਮੈਂ ਆਪ ਬਣਾ ਲਵਾਂਗੀ। ਉਹਨਾਂ ਕਿਹਾ ਕਿ ਅਮਰ ਸਿੰਘ ਤੇ ਫਿਲਮ ਬਣਨ ਤੇ ਉਹ ਬਹੁਤ ਖੁਸ਼ ਹੈ। ਉਹਨਾਂ ਦੱਸਿਆ ਕਿ ਉਹ ਘਰ ਦਾ ਇੱਕ ਇਕਲੌਤਾ ਚਿਰਾਗ ਸੀ ਜੋ ਬੁਝ ਗਿਆ, ਕੋਈ ਵੀ ਕੁਝ ਕਰਨ ਵਾਲਾ ਨਹੀਂ ਸੀ। ਇਸ ਤੋਂ ਬਾਅਦ ਪੰਦਰਾਂ ਸਾਲ ਤੱਕ ਕੇਸ ਚੱਲਦੇ ਰਹੇ। ਉਹਨਾਂ ਲੋਕਾਂ ਨੂੰ ਬਹੁਤ ਦੁੱਖ ਝੱਲਣਾ ਪਿਆ। ਸਿਰਫ ਉਸ ਦੀਆਂ ਦੋ ਧੀਆਂ ਹੀ ਬਚੀਆਂ, ਇੱਕ ਪੁੱਤਰ ਤੇ ਇੱਕ ਧੀ ਦੀ ਵੀ ਮੌਤ ਹੋ ਗਈ। ਗੁਰਮੇਲ ਨੇ ਦੱਸਿਆ ਕਿ ਜਦੋਂ ਉਸ ਨੂੰ ਪਤਾ ਲੱਗਾ ਕਿ ਚਮਕੀਲਾ ਦਾ ਕਤਲ ਹੋ ਗਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ।